99% चावल हम देश को देते हैं हमारी खुराक नहीं है पंजाबियों की चावल ठीक है ना तो लेकिन हमारा तो नीचे वाला पानी भी खत्म हो गया कल ये मैंने ये भी बोला है कि मैंने कहा जी आप ये बात सुन के हैरान हो जाएंगे आप लोग भी जितनी गहराई से पंजाब के लोग किसान नीचे से पानी निकालते हैं धान के समय और जितने हॉर्स पावर की मोटर से नीचे से पानी निकालते हैं धान के समय बिल्कुल उतनी गहराई और उतने हॉर्स पावर की मोटर से सऊदी अरब वाले तेल निकालते हैं उस आर डी पैसे वाली सुप्रीम कोर्ट गए

मैंने अच्छा मैंने ये भी कहा मैंने कहा जो इंडस्ट्रिटी रद्द की आपने जो आपने ट्री रद्द की है उससे क्या होगा उससे चनाब का उज्ज का और कश्मीर नदी का पानी पोंग डैम और रंजीत सागर डैम में आ जाएगा आ, आगे आगे हम संभाल लेंगे उस पानी को दुबाया पंजाब ही आएगा तो मैंने कहा जी एक मेरी हाथ जोड़ के रिक्वेस्ट है आप उसको बहाल मत कर देना कि जी वो तो उस समय स... ऑपरेशन से दूर खत्म हो गया साथ में ये भी चलो जी क्योंकि दो तीन बार पहले कह चुके हैं बीजेपी सरकार ये कह चुके थे पानी वाले जो हाइड्रो प्रोजेक्ट लाना चाहने हैं बिजली वाले भी जगह-जगह ला लने हैं बिजली बन जाओगी और पानी निकल जाएगा करके बेच दी उन्होंने करता क्लेम कह रहे जी ये ना कर दियो इन्होंने क्योंकि इधर ना सानू सप्लाई कट जाऊं मैं कह यार चक्कियां पानी ਨਾਲ ਘਮਾਉਣ ਨਾਲ सप्लाई ਕਿਵੇਂ ਘਟਜੂ ਤੁਹਾਨੂੰ ਮਤਲਬ ਕਿਸ ਕਿਸੇ ਅਫਸਰ ਤੋਂ ਯਾਰ ਥੋੜਾ ਸਹੀ ਤਰੀਕੇ ਨਾਲ ਲਿਖਾ ਲਿਆ ਕਰੋ ਘਟੁਕਟ ਐਡੀ ਵੱਡੀ ਮੀਟਿੰਗ ਜਾ ਰਹੇ ਹਾਂ ਜਦ ਤੁਸੀਂ ਐਂ ਕਹੋ ਫਿਰ ਕਾਮਰੇਡਾਂ ਨੇ ਕਿਹਾ ਸੀ ਇੱਕ ਵਾਰੀ ਕਰਨਾ ਜائیں ਕੋ ਵੀ ਇਹ ਬਿਜਲੀ ਕੱਢ ਲੈਣਗੇ ਜੀ ਪਾਣੀ ਚੋਂ ਸਾਨੂੰ ਤਾਂ ਫੋਕਾ ਪਾਣੀ ਦੇ ਦੇਣਗੇ ਜائیں ਕੋ ਫਿਰ ਸੋ ਮਤਲਬ ਹਾਸੋਹੀਣੀਆਂ ਮੰਗਾਂ ਨੇ ਬਸ ਪੰਜਾਬ ਨੂੰ ਪਹਜੋ ਜਿੱਧਰਲੇ ਪਾਸੇ ਦੀ ਪੰਜਾਬ ਨੂੰ ਪਹਜੋ ਮੈਂ ਕਿਹਾ ਜੀ ਅੱਜ ਫੈਸਲਾ ਕਰਿਓ ਗ੍ਰਹਿ ਮੰਤਰੀ ਸਾਹਿਬ ਇਹ 32ਵੀਂ ਮੀਟਿੰਗ ਹੈ 33 ਵਿੱਚ ਵੀ ਇਹੀ ਹੋਊ 34 ਵਿੱਚ ਵੀ ਇਹੀ ਸਿਹਾਪੇ ਹੋਣਗੇ 35 ਵਿੱਚ ਵੀ ਇਹੀ ਹੋਣਗੇ ਅੱਜ ਨਵੇੜ ਕੇ ਜਾਓ 28 ਮੁੱਦਿਆਂ ਚੋਂ ਆਟਾ ਮੇਰੇ ਕੋਲੇ ਏਜੰਡੇ ਦੀ ਪ੍ਰਸ਼ਨ ਬਰ ਕਾਰਿਆ ਵਾਲੀ ਪਈ ਹੈ 28 ਚੋਂ 11 ਚੰਡੀਗੜ ਦਾ ਮੈਂ ਕਹ ਜੀ ਮੈਂ ਤਾਂ ਹਰਿਆਣੇ ਤੋਂ ਚੰਡੀਗੜ੍ਹ ਪੰਜਾਬ ਵਾਸਤੇ ਮੰਗਣ ਆਇਆ ਸੀ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ ਇਹ ਵੀ ਪੁਨਰਗਠਨ ਐਕਟ 1968 ਚ ਹੈ 68 ਦਾ ਐਕਟ ਨੰਬਰ 31 ਹੈ ਵਿਸ਼ੇਸ਼ ਧਾਰਾ 4 ਹੈ ਤੇ ਉਹਦੇ ਵਿੱਚ ਚੰਡੀਗੜ੍ਹ 1 ਨਵੰਬਰ 66 ਤੋਂ ਕੇਂਦਰ ਸ਼ਾਸਤ ਪ੍ਰਦੇਸ਼ੋ ਨਾਮ ਕੀਤਾ ਗਿਆ ਉਹਦੇ ਵਿੱਚ 1970 ਚ ਇੰਦਰਾ ਗਾਂਧੀ ਸੰਯੋਗ ਤੇ ਸਪਸ਼ਟੋ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ ਬਾਦਰੀ ਤੇ ਜੀਬ ਲੋਂਗੋਵਾਲ ਸਮਝੌਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ ਪੰਜਾਬ ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ ਜਦੋਂ ਤੱਕ ਕੋਈ ਪੰਜਾਬ ਦੇ ਹੱਕ ਚ ਆਉਂਦਾ ਹੈ 1966 ਐਕਟ ਉਹ ਤਾਂ ਕਹਿੰਦੇ ਨਹੀਂ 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 ਇਹ ਤਾਂ ਐਸੀ ਕੋਈ ਬਾਤ ਨਹੀਂ ਜਦੋਂ ਕੋਈ ਉਹ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦਾ 965 ਰਿਤਾਓ ਕੀ ਦੇਖ ਲਓ ਤਾਂ ਕਹਿੰਦੇ ਨਹੀਂ ਨਹੀਂ ਇਸ ਨੂੰ ਬਦਲ ਸਕਦੇ ਆ ਮਗਾ ਮੈਂ ਤਾਂ ਚੰਡੀਗੜ੍ਹ ਹਰਿਆਣਾ ਤੋਂ ਮੰਗਣਾ ਆਇਆ ਸੀ ਆ ਹਿਮਾਚਲ ਵਾਲੇ ਉਹੀ ਵਿੱਚ ਹਿੱਸਾ ਪਾਈ ਜਾਂਦੇ ਨੇ ਕੋਈ ਸਾਡਾ ਹਿੱਸਾ ਹੈ ਚ ਮਗਾ ਜੀ ਹੜਾਂ ਦੇ ਵਿੱਚ 5 ਲੱਖ ਏਕੜ ਤੋਂ ਵੱਧ ਸਾਡੀ ਫਸਲ ਤਲਬ ਤਬਾਹ ਹੋ ਗਈ ਫਸਲ ਇਨਫਰਾਸਟ੍ਰਕਚਰ ਬਿਜਲੀ ਬੋਰਡ ਦੇ ਖੰਬੇ ਟੁੱਟ ਗਏ ਗ੍ਰਿਡ ਡੁੱਬ ਗਏ ਲੋਕਾਂ ਦੇ ਘਰ ਡੁੱਬ ਗਏ ਮੌਤਾਂ ਵੀ ਹੋ ਗਈਆਂ 70 ਦੇ ਨੇੜੇ ਸਕੂਲ ਕਾਲਜ ਡੁੱਬ ਗਏ ਟੁੱਟ ਗਏ ਤੁਸੀਂ 1600 ਕਰੋੜ ਕਿਹਾ ਸੀ ਤੁਸੀਂ ਦਿੱਤਾ ਨਹੀਂ ਅਸੀਂ ਆਪਣੇ ਸੂਰਸ਼ਾਂ ਮੁਤਾਬਕ ਪੈਸੇ ਦੇਣ ਲੱਗੇ 20000 ਰੁਪਏ ਪਰ ਏਕੜ ਮੁਆਵਜ਼ੇ ਅਸੀਂ ਵੰਡ ਰਿਹਾ ਹਰੂ ਚੱਕ ਕੱਲ ਜਿਹੜੀ ਉੱਤਰੀ ਜ਼ੋਨ ਕੌਂਸਲ ਦੀ ਬੱਤੀ ਦੀ ਮੀਟਿੰਗ ਹੋਈ ਹੈ ਨਾਰਥ ਜ਼ੋਨ ਕੌਂਸਲ ਬਿਰੀ ਹੈ ਉਹਦੀ ਬੱਤੀ ਦੀ ਮੀਟਿੰਗ ਹੋਈ ਹੈ ਜਿਹਦੀ ਫਰਦਾਨਗੀ ਮਨਜੋਗ ਗ੍ਰਹਿ ਮੰਤਰੀ ਸ਼੍ਰੀ ਅਮਿਸ਼ਾ ਜੀ ਨੇ ਕੀਤੀ ਉਹਦੇ ਵਿੱਚ ਹਰਿਆਣਾ ਨੇ ਰਾਜਸਥਾਨ ਨੇ ਹਿਮਾਚਲ ਨੇ ਜੰਮੂ ਕਸ਼ਮੀਰ ਨੇ ਲਦਾਖ ਨੇ ਪੰਜਾਬ ਆਪਣੇ ਆਪਣੇ ਪੱਖ ਰੱਖੇ ਜੋ ਇੰਟਰ ਸਟੇਟ ਥੋੜੇ ਝਗੜੇ ਨੇ ਲੈ ਕੇ ਸੀ ਦੀਆਂ ਕੋਈ ਮੰਗਾਂ ਨੇ ਉਹਨਾਂ ਵਰੀ ਆਪਣੇ ਪੱਖ ਰੱਖ ਕੇ ਤੇ ਮੇਰਾ ਫਰਜ਼ ਬੰਦਾ ਸੀ ਕਿ ਮੈਂ ਵੀ ਆਪਣਾ ਪੰਜਾਬ ਦਾ ਪੱਖ ਰੱਖਾਂ ਔਰ ਜ਼ੋਰਦਾਨੀ ਇੱਕ ਨਾ ਰੱਖਾਂ ਬਸ ਇਹ ਤਾਂ মিডিਆ ਨੂੰ ਖ਼ਬਰਾਂ ਚ ਜਾਰੀ ਕਰ ਦਿੱਤਾ ਗਿਆ ਸੀਗਾ ਪਰ ਫਿਰ ਵੀ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਥੋੜਾ ਦੱਸ ਦੇਣਾ ਕਿ ਇਹ ਸਾਡੇ ਕੋਲੇ ਸਾਰੀ ਜਿਹੜਾ ਏਜੰਡਾ ਹੈ ਨਾਲ ਜਿਹੜਾ ਡੋਸੀਅਰ ਡੈਲੀਕੇਟ ਡੋਸੀਅਰ ਜਿਹੜਾ ਉਹ ਵੀ ਨਾ ਆ ਰਿਹਾ ਆਮ ਤੌਰ ਤੇ ਮੈਂ ਤੌਰ ਤੇ ਮੁੱਖ ਮੁੱਦੇ ਜਿਹੜੇ ਸੀ ਜਿੰਨਾਂ ਚ ਮੈਂ ਮੁੱਦਿਆਂ ਦੀ ਗੱਲ ਕਰਾਂਗਾ ਸਭ ਤੋਂ ਪਹਿਲਾਂ ਸੀ ਕਿ ਪੰਜਾਬ ਦੇ ਪਾਣੀ ਆਉਂਦਾ। Rajasthan ਨੇ ਕਹਾਂ ਕਿ ਜਿਹੜਾ ਫਿਰੋਜ਼ਪੁਰ ਹੈਡਵੌਕਸ ਹੈ ਹਰੀਕੇ ਹੈਡਵੌਕਸ ਹੈ ਉਹਦਾ ਕੰਟਰੋਲ ਸਾਨੂੰ ਦੇ। ਕਿਉਂਕਿ ਪਾਣੀ ਸਾਨੂੰ ਆਉਂਦਾ। ਹਰਿਆਣਾ ਨੇ ਕਿਹਾ ਜੀ SBYL ਜਲਦੀ ਬਣਾ ਦੋ। ਹਰਿਆਣਾ ਨੇ ਕਿਹਾ ਜੀ ਸਾਡੇ ਅੰਬਾਲਾ ਦੇ ਕੁਝ ਇਲਾਕਿਆਂ ਦੇ ਹਸਾਨਪੁਰ ਦੇ ਪੰਚਕੂਲੇ ਦੇ ਕਾਲਜ ਜਿਹੜੇ ਨੇ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦੋ ਜੀ ਹਿਮਾਚਲ ਨੇ ਕਿਹਾ ਜੀ ਸ਼ਾਨਨਨ ਪ੍ਰੋਜੈਕਟ ਜਿਹੜਾ ਜੁਗਿੰਦਰ ਨਗਰ ਚ ਉਹ ਹੁਣ ਹਿਮਾਚਲ ਦੇ ਹਵਾਲੇ ਕਰ ਦੋ ਜੀ ਉਹ ਪੰਜਾਬ ਕੋਲੇ ਤੇ ਹਿਮਾਚਲ ਨੇ ਕਿਹਾ ਜੀ ਚੰਡੀਗੜ੍ਹ ਚ ਸਾਡਾ 7.19 ਨਹੀਂ 7 ਉਹਨਾਂ ਦੇ ਦੇ ਦਿਓ ਉਦੋਂ ਮੇਰੀ ਵਾਰੀ ਆਈ ਬੋਲਣ ਦੀ ਮੈਂ ਕਹਾਂ ਜੀ ਗ੍ਰਹਿ ਮੰਤਰੀ ਸਾਹਿਬ ਤੁਸੀਂ ਸੁਣੀ ਲਿਆ ਹੁਣ ਵੈਸੇ ਜਿੰਨੇ ਨੇ ਵਾਅਦਾ ਕੀਤਾ ਜਿਹੜਾ ਆਉਂਦਾ 50 ਸਾਨੂੰ ਹਾਦੇ ਦੇ 50 ਸਾਨੂੰ ਉਹਦੇ ਦੇ ਮੈਂ ਚੁੰਡਣ ਲੱਗੇ ਹਾਂ ਜੀ ਪੰਜਾਬ ਨੂੰ ਇੱਕ ਕਹਿੰਦਾ ਸਾਨੂੰ ਹੈਡ ਵਾਕਸ ਦਾ ਕੰਟਰੋਲ ਦੇ ਦਿਓ ਇੱਕ ਕਹਿੰਦਾ ਸਾਨੂੰ ਐਸਵਾਈਐਲ ਦੇ ਦਿਓ ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ ਇੱਕ ਕਹਿੰਦਾ ਬਿਜਲੀ ਚੋਂ ਹਿੱਸਾ ਦੇਓ ਸਾਡਾ ਸੈਂਟਰ ਕਹਿੰਦਾ ਬੀਵੀਐਮਪੀ ਸਾਨੂੰ ਦੇ ਦਿਓ ਚੜੀ ਵਾਲਾ ਕਹਿੰਦਾ ਯੂਨੀਵਰਸਿਟੀ ਸਾਨੂੰ ਦੇ ਦਿਓ ਮੈਂ ਕਹਾਂ ਜੀ ਜਦੋਂ ਅਸੀਂ ਕਹਿੰਨੇ ਕੁਛ ਦੇ ਦਿਓ 1600 ਕਰੋੜ ਰੁਪਏ ਸਾਨੂੰ ਦੇ ਦਿਓ ਤੁਸੀਂ ਅਜੇ ਤੱਕ ਕੁਝ ਦਿੱਤਾ ਨਹੀਂ ਕੀ ਗਿਰੇ ਦੀ ਜੀ ਜਿਹੜਾ ਆਇਆ ਕਰੇ ਸਭ ਤੋਂ ਪਹਿਲਾਂ ਗੱਲ ਇਥੇ ਸ਼ੁਰੂ ਕਰੇ ਪੰਜਾਬ ਆਰਾ ਸਾਡਾ ਬڑا ਭਾਈ ਹੈ ਬਰੇ ਭਾਈ ਕਾ ਪਰ ਮੈਂ ਕਹੇ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਨੂੰ ਝਾੜ ਦਿਓ ਨਾ ਕਿਤੇ ਛੋਟੇ ਭਾਈ ਨੂੰ ਗੁਗ ਬਸਣ ਵੱਡਾ ਭਾਈ ਉੱਜੜ ਜੇ ਇਹ ਕੋਈ ਇਹ ਕੋਈ ਤਾਰਕਾ ਨਹੀਂ 1952-52 ਦੀਆਂ ਗੱਲਾਂ ਕਰੀ ਜਾਂਦੇ 1966 ਦੀਆਂ ਗੱਲਾਂ ਚਲੋ ਜੇ 1966 ਦੀਆਂ ਅਸੀਂ ਗੱਲ ਕਹਿੰਦੇ ਹਾਂ ਕਿ ਭਾਈ ਜਿਹੜਾ ਪੁਨਰਗਠਨ ਐਕਸੀ 1966 ਚ ਬਣਿਆ ਸੀ ਉਹਦੇ ਅੰਤਰਗਤ ਇਹ ਸੰਸਥਾ ਸੀ ਜਿਹੜੀ BBMB ਇਹਦੇ ਚ ਰਾਜਸਥਾਨ ਦਾ ਹਿਮਾਚਲ ਲਈ ਸੈਨੀਮੰਟ ਪਰ ਪੇਰੀਮ ਸਟੇਟ ਹੀ ਨਹੀਂ ਹੈ ਇੱਕ ਉਹ ਮੰਗਦੇ ਕਿ BBMB ਚ ਸਾਡਾ ਇੱਕ ਇੱਕ ਪੱਕਾ ਮੈਂਬਰ ਹੋਵੇ ਜਦਕਿ ਉਹਨਾਂ ਦੇ ਐਕਸ ਆਫਿਸ ਚੋਂ ਮੈਂਬਰ ਦੋ ਹੈਗੇ ਨੇ ਉਸ ਵੇਲੇ ਤਾਂ ਕਹਿੰਦੇ ਨਾ ਜੀ ਯੂਨੀਵਰਸਿਟੀ ਚ ਸੋਧ ਕਰ ਲੋ ਜਿਸ ਵੇਲੇ ਅਸੀਂ ਇਹ ਕਹਿੰਦੇ ਹਾਂ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ ਪੰਜਾਬ ਯੂਨੀਵਰਸਿਟੀ ਚ ਬੰਸੀ لال ਉਸ ਵੇਲੇ ਮੁੱਖ ਮੰਤਰੀ ਸੀ 50 ਸਾਲ ਪਹਿਲਾਂ ਦੇ ਲਗਭਗ ਗੱਲ ਹੈ ਕਿਤੇ ਕੋਈ ਫੰਕਸ਼ਨ ਹੋਇਆ ਪੰਜਾਬ ਯੂਨੀਵਰਸਿਟੀ ਚ ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ ਤੇ ਕਿਤੇ ਕੁਰਸੀ ਸੀਐਮ ਦੀ ਥੱਲੇ ਲਾ ਦੀ ਫਰੰਟ ਰ ਪੰਜਾਬ ਦੇ ਸੀਮਤਾਂ ਨਾਲ ਇਸੇ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ ਅਸੀਂ ਤਾਂ ਆਪਣੇ ਸਾਰੇ ਕਾਲਜਾਂ ਦਾ ਹਿੱਸਾ ਕਰਦੇ ਆਂ ਵਿੱਚ ਉਹ ਸਾਨੂੰ ਨਾ ਪੈਸਾ ਦੀ ਕੋਈ ਅਸੀਂ ਤਾਂ ਆਪਣੀ ਯੂਨੀਵਰਸਿਟੀ ਬਣਾਉਂਦੇ ਗੁਰੂ ਖਰਸ਼ੇਤਰਾ ਦੀ ਯੂਨੀਵਰਸਿਟੀ ਬਣਾਈ ਹੁਣ ਗੁਰੂ ਖਰਸ਼ੇਤਰਾ ਜੀ ਯੂਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ ਉਹ A+ ਹੈ ਨਿਕਲ ਉਹ A+ ਤੋਂ ਕੱਢ ਕੇ ਸਾਡੇ ਪੰਜਾਬ ਦੀਆਂ ਯੂਨੀਵਰਸਿਟੀਆਂ ਨੂੰ ਪਾਉਣਾ ਚਾਹੁੰਦੇ ਨੇ ਕਾਲਜ ਅਸਲ 'ਚ ਇਹ ਇਸ ਤੇ ਦੋ ਤਿੰਨ ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀ ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸ਼ਾਸ਼ਾ ਨੇ ਕਿ ਕੋਈ ਨਾ ਗ੍ਰੈਜੂਏਟ ਖਤਮ ਹੋ ਗਏ 5 ਸਾਲ ਹੋ ਗਏ ਉਹਨਾਂ ਗ੍ਰੈਜ ਕੋਰੀਨਾ ਹੈ ਸਾਡੇ ਕੋਲੇ ਪਹਿਲੀ ਹੀ ਬਹੁਤ ਕਾਰਜ ਨੇ ਇਸ ਯੂਨੀਵਰਸਿਟੀ ਦੇ ਅੰਦਰ ਸੀ ਉਹਨਾਂ ਨੂੰ ਸਵਾਲ ਨਾ ਸਾਡੀ ਲੇਗਸੀ ਹੈ ਸਾਡਾ ਵਿਰਸਾ ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਸਿਨੀਅਰ ਇੰਟੀਕੇਟਰੀ ਇਹ ਕੱਲ ਮੈਂ ਗੱਲ ਕਹੀ ਮੈਂ ਕਿ ਹੁਣ ਤੁਸੀਂ ਇਸ ਤਰੀਕੇ ਨਾਲ ਆ ਕੇ ਫਿਰ ਫਿਰ ਜਿਹੜੇ ਉਰਿਆਰਥੀਆਂ ਨੇ ਯੂਨੀਵਰਸਿਟੀ ਬਚਾਓ ਮੋਰਚਾ ਲਾਇਆ ਉਹਨਾਂ ਦੇ ਬਰੋਧ ਨੂੰ ਦੇਖਦੇ ਹੋ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ ਪਰ ਉਹਦੇ ਚਾਹੇ ਤੁਸੀਂ ਕਲੈਟਿਨ ਕੀਤੀ 28 ਵਾਲਾ ਚੱਲੂਗਾ 30 ਵਾਲਾ ਚੱਲੂਗਾ 30 ਵਾਲੇ ਤਰੀਕਾ ਦੱਸਾਂਗੇ 28 ਵਾਲੇ ਦੱਸਦੇ ਨਹੀਂ ਕਲੀਅਰ ਕਰੋ ਹੁਣੀ ਬੱਚੇ ਸਟੂਡ ਅੱਧੇ ਨੇੜੇ ਆ ਰਹੇ ਨੇ ਉਹ ਉਥੇ ਰਾਤਾਂ ਨੂੰ ਜਾਗਦੇ ਨੇ ਉਥੇ ਨਾਰੇ ਲਾਉਂਦੇ ਫਿਰਦੇ ਆ ਉਥੇ ਪੁਲਿਸ ਨਾਲ ਲੜਦੇ ਫਿਰਦੇ ਫਿਰ ਮੁਤਾਇਆ ਐ ਐਸਵਾਈਐਲ ਦਾ ਐਸਵਾਈਐਲ ਦਾ ਮਤਲਬ ਕੀ ਹੈ ਮੈਂ ਪਹਿਲਾਂ ਹੀ ਕਹਿ ਚੁੱਕਿਆ ਸੁਪਰੀਮ ਕੋਰਟ ਕਹਿੰਦੀ ਹੈ ਜਿਆਦਾ ਇਹਦਾ ਹੱਲ ਦੱਸੋ ਜਾਂ ਕੋਈ ਸਾਨੂੰ ਇੱਕ ਤਰੀਕਾ ਦੱਸੋ ਕੀ ਹੈ ਮੈਂ ਕਹਿੰਦਾ ਹੱਲ ਦੱਸ ਦਿਨੇ ਐ ਐਸਵਾਈਐਲ ਦਾ ਹੱਲ ਉਹਦੇ ਨਾਮ 'ਚ ਹੀ ਐ ਐਸਵਾਈਐਲ ਨੂੰ YSL ਕਰ ਦੋ ਸਤਲੁ ਜਮਨਾ ਲਿੰਕ ਦੀ بجائے ਜਮਨਾ ਸਤਲੁ ਲਿੰਕ ਕਰ ਦੋ ਜਮਨਾ ਵਿਹਾਰ ਤੋਂ ਹੋ ਕੇ ਬੰਗਾਲ ਤੋਂ ਹੋ ਕੇ ਬੰਗਲਾਦੇਸ਼ ਤੱਕ ਡੋਬੋ ਦਿੰਦੀ ਐ ਪਾਣੀ ਉਧਰੋਂ ਕਰਦੇ ਹੋ ਹਰਿਆਣੇ ਨੂੰ ਹਰਿਆਣੇ ਦੇ ਸਾਰੇ ਹਰਿਆਣੇ ਦੇ ਵਿੱਚ ਪਾਣੀ ਲੰਘੂਗਾ ਜਿੰਨਾ ਕਿ ਬਾਜ ਕੇ ਸਤਲੁਜ ਪਾ ਦੋ ਸਤਲੁਜ ਕਿਹੜਾ ਦਰਿਆ ਰਹਿ ਗਿਆ ਹੁਣ ਸਤਲੁਜ ਦਾ ਨਾਲਾ ਬਣ ਗਿਆ ਬਾਈ ਅਸਲ ਕਰੋ ਅੱਜ ਕੱਲ ਕਿਹੜੇ ਕੋ ਗ੍ਰੈਵਿਟੀ ਦੀ ਪ੍ਰੋਬਲਮ ਹੈ ਜੇ ਤੂੰ ਸ਼ਾਰਦਾ ਲੈ ਕੇ ਜਾਸੋ ਜਮਨਾ ਸ਼ਾਰਦਾ ਪ੍ਰੋਜੈਕਟ ਅੱਜ ਕੱਲ ਤਾਂ ਚੰਦ ਨੂੰ ਨਹਿਰਾ ਕੱਟਣ ਦੀ ਗੱਲ ਚੱਲ ਰਹੀ ਹੈ ਟੈਕਨੋਲੋਜੀ ਇੰਨੀ ਆ ਗਈ ਚੱਕ ਡੈਮ ਬਣ ਰਹੇ ਨੇ ਉੱਚੇ ਪਾਣੀ ਦੇ ਲੈਵਲ ਤੋਂ ਉੱਚੇ ਬਣ ਰਹੇ ਨੇ ਉੱਥੇ ਪਾਣੀ ਪਹਚਾਇਆ ਜਾ ਰਿਹਾ ਫਿਰ ਆਸਾਰੀ ਮੈਂ ਤੁਹਾਨੂੰ ਦੇਖ ਕੇ ਜਾਊਂਗਾ ਫਿਰ ਮੁੱਦਾ ਚੰਡੀਗੜ੍ਹ ਦਾ ਮੈਂ ਮੰਗਣਾਇਆ ਸੀ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ ਇਹ ਵੀ ਪੁਨਰਗਠਨ ਐਕਟ 1966 ਚ ਹੈ। ਛਾਰ ਦਾ ਐਕਟ ਨੰਬਰ 33 ਹੈ। ਵਿਸ਼ੇਸ਼ ਧਾਰਾ 4 ਹੈ। ਤੇ ਉਹਦੇ ਚ ਚੰਡੀਗੜ੍ਹ ਇੱਕ ਨਵੰਬਰ ਚ ਛਾਰ ਤੋਂ ਕੇਂਦਰ ਸਾਸਤ ਤਹਿ ਜੋ ਨਾਮ ਕੀਤਾ ਗਿਆ। ਉਹਦੇ ਚ 1970 ਚ 인ਦਰਾ ਗਾਂਧੀ ਸੰਯੋਗ ਤੇ ਸਪਸ਼ਟੋ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ। ਬਾਅਦ ਵਿੱਚ ਜੀਵ ਲਾਲੋਂਗੋਵਾਲ ਸਮਝੋਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ ਪੰਜਾਬ ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ। ਜਦੋਂ ਤੱਕ ਕੋਈ ਪੰਜਾਬ ਦੇ ਹੱਕ ਚ ਆਉਂਦਾ 1966 ਐਕਟ ਉਹ ਤਾਂ ਕਹਿੰਦੇ ਨਹੀਂ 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 ਇਹ ਤਾਂ ਐਸੀ ਕੋਈ ਬਾਤ ਜਦੋਂ ਕੋਈ ਉਹ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦੇ 1966 ਦਾ ਬਤਾਓ ਕੀ ਦੇਖ ਲੋ ਤਾਂ ਕਹਿੰਦੇ ਨਹੀਂ ਨਹੀਂ ਇਸ ਨੂੰ ਬਦਲ ਸਕਦੇ ਆ ਮੇਰੇ ਮੈਂ ਤਾਂ ਚੰਡੀਗੜ੍ਹ ਹਰਿਆਣਾ ਨੂੰ ਮੰਗਣਾ ਸੀ ਆ ਹਿਮਾਚਲ ਵਾਲੇ ਉਹੀ ਵਿੱਚ ਹਿੱਸਾ ਵਾਈ ਜਾਂਦੇ ਨੇ ਕੋਈ ਸਾਡਾ ਹਿੱਸਾ ਚ ਮੈਂ ਕਹਿੰਦਾ ਹੜਾਂ ਦੇ ਵਿੱਚ 5 ਲੱਖ ਏਕੜ ਤੋਂ ਵੱਧ ਸਾਡੀ ਫਸਲ ਤਲਬ ਤਬਾਹ ਹੋ ਗਈ ਫਸਲ ਇਨਫਰਾਸਟ੍ਰਕਚਰ ਬਿਜਲੀ ਬੋਰਡ ਦੇ ਕੰਮ ਬੇ ਟੁੱਟ ਕੇ ਡੁੱਬ ਗਏ ਡੁੱਬ ਗਏ ਲੋਕਾਂ ਦੇ ਘਰ ਡੁੱਬ ਗਏ ਮੌਤਾਂ ਵੀ ਹੋ ਗਈਆਂ 70 ਦੇ ਨੇੜੇ ਸਕੂਲ ਕਾਲਜ ਡੁੱ ਕੋਈ 1600 ਕਰੋੜ ਕਿਆਸੀ ਕੋਈ ਦੱਤਾ ਨਹੀਂ ਅਸੀਂ ਆਪਣੇ ਸਰਸਾਂ ਮੁਤਾਬਕ ਪੈਸੇ ਦੇਣ ਲੱਗੇ 20000 ਰੁਪਏ ਪਰ ਇੱਕ ਮਾਫੀ ਅਸੀਂ ਭੰਡ ਰਹੀ ਹਰੋ ਚੱਕ ਇੰਨਾ ਸੰਕਟ ਦੇ ਬਾਵਜੂਦ ਵੀ ਅਸੀਂ 150 ਲੱਖ ਮੀਟਰ ਕਣ ਚਾਵਲ 150 150 ਲੱਖ ਮੀਟਰ ਕਣ ਚਾਵਲ ਅਸੀਂ ਨੈਸ਼ਨਲ ਫੂਡ ਬਾਲ ਦੇ ਵਿੱਚ ਦੇਵਾਂਗੇ ਉਤਮਿਤ 125 ਲੱਖ ਮੀਟਰ ਕਣ ਅਸੀਂ ਕਣ ਦੇਵਾਂਗੇ ਚੌਲ ਲੈਣੇ ਨੇ ਸਾਥੋਂ ਕਣਕ ਲੈਣੀਆਂ ਸਾਥੋਂ ਸਰੋਂ ਲੈਣੀਆਂ ਸਾਥੋਂ ਦਾਣਾ ਲੈਣੀਆਂ ਸਾਥੋਂ ਗੰਨਾ ਲੈਣਾ ਸਾਥੋਂ ਸੂਰਜਮੁਖੀ ਸਾਥੋਂ ਜੇ ਜਦੋਂ ਅਸੀਂ ਕੁਝ ਮੰਗੇ ਨਾ ਪਾਣੀ ਨਹੀਂ ਮਿਲਦਾ ਪਾਣੀ ਦਾ ਅਸੀਂ ਇਹ ਦਿੰਦੇ ਮੈਂ ਕਿਹਾ ਫਿਰ ਗਮਲੇ ਤੇ ਬੀਜੇ ਕਰੀ ਫਸਲਾਂ ਸਿੰਪਲ ਗੱਲ ਹੈ ਫਸਲਾਂ ਦਾ ਪਾਣੀ ਮੰਗਣ ਗਿਆ ਨਾ ਫਸਲ ਵਾਸਤੇ ਪਾਣੀ ਹੋਊ ਚਾਹੀਦਾ ਤੇ ਤੁਸੀਂ ਪਾਣੀ ਦਾ ਰਿਵਿਊ ਕਿਉਂ ਨਹੀਂ ਕਰਦੇ ਹਰ ਐਗਰੀਮੈਂਟ ਰੈਪੀਰੀਅਨ ਲਾਮਤਾਲ 25 ਸਾਲਾਂ ਬਾਅਦ ਰਿਵਿਊ ਹੋਣਾ ਚਾਹੀਦਾ 1956 ਦਾ ਨਹੀਂ ਬਿਲਕੁਲ ਕਦੇ ਰਿਵਿਊ ਹੀ ਨਹੀਂ ਹੋਇਆ ਉਸ ਵੇਲੇ ਕਿੰਨਾ ਪਾਣੀ ਸੀ ਜਿਸ ਵੇਲੇ ਅਲਾਟਮੈਂਟ ਹੋਈ ਅੱਜ ਕਿੰਨਾ ਪਾਣੀ ਹੋਸਾ ਨਾਲ ਗੱਲ ਕਰ ਤੁਸੀਂ ਸਤਹੋ ਦੇ ਜਾ ਕੇ ਦੇਖ ਲਿਓ ਇੱਥੋਂ ਦੇਖਦੀ ਤੁਹਾਨੂੰ ਨਹਿਰ ਤੇ ਫਿਰ ਰਾਵੀ ਵਿਆਸ ਤੋਂ ਹਿੱਸਾ ਮੰਗਦੇ ਆ ਰਾਵੀ ਵਿਆਸ ਦਾ ਤਵੇ ਜਮਨਾ ਚ ਫਿਰ ਪੁਨਰੈਕਸ ਜਮਨਾ ਪੰਜਾਬ ਦੇ ਨਾਲ ਲੱਗਦੀ ਸੀ ਉਹ ਉਹਦੇ ਚੋਂ ਮੁਕਾ ਕਹਿੰਦੇ ਉਹ ਚੋਂ ਕੱਲਾ ਪੰਜਾਬ ਹਰਿਆਣਾ ਉੱਚੋਂ ਪਾਣੀ ਲੈ ਰਿਆ ਪਰ ਜੇ ਪੰਜਾਬ ਮੰਗਦਾ ਜਮਨਾ ਚੋਂ ਵੀ ਜਮਨਾ ਚੋਂ ਸੱਦਿਓ ਨਹੀਂ ਇਹ ਤਾਂ ਸਾਡਾ ਹੈ ਮਨ ਲੇ ਜੇ ਪਰਿਵਾਰ ਦੇ ਵਿੱਚ ਵੀ ਨਾ ਦੋ ਭਾਈ ਅੱਡ ਹੋ ਜਾਂਦੇ ਨੇ ਇੱਕ ਵਾਰੀ ਵਟਵਾਰਾ ਹੋ ਗਿਆ ਪੰਚਾਇਤ ਨੇ ਬੈਠ ਕਰਤਾ ਤੇ ਉਸ ਤੋਂ ਬਾਅਦ ਆਪਣਾ ਆਪਣਾ ਦੇਖਦੇ ਨੇ ਉਹ ਆਪਣਾ ਆਪਣਾ ਆਉਦੇ ਕਬੀਲਦਾਰੀ ਆਪਣੇ ਖਰਚੇ ਹਮ ਤੱਕ ਚਲਾਉਂਦੇ ਨੇ ਇੱਥੇ ਘੜਦੀ ਨਹੀਂ ਯਾਰ ਜਿਉਂ ਪਾਣੀ ਨਿਕਲਦੇ ਪੰਜਾਬ ਨੂੰ ਪੰਜਾਬ ਆ ਪੰਜਾਬ ਤੋਂ ਆਲੇ ਦੋ ਮੈਂ ਕਹਿੰਦਾ ਜੀ ਮੈਨੂੰ ਤਾਂ ਹੀ ਨਹੀਂ ਪਤਾ ਲੱਗ ਰਿਹਾ ਕਿ ਦੁਸ਼ਮਣ ਦੇਸ ਸਾਡਾ ਕਿੱਧਰਲੇ ਇਧਰ ਪਾਕਿਸਤਾਨ ਹੈ ਇਧਰ ਰਾਸਥਾਨਾ ਵਾਲੇ ਮੰਗੀ ਜਾਂਦੇ ਇਧਰ ਉਹ ਮਾਂਚਲ ਵਾਲੇ ਆ ਗਏ ਨਮੀਨਾਮਾ ਲੈ ਕੇ ਇਧਰ ਹਰਿਆਣਾ ਹੈ ਇਹ ਚਾਹੀਏ ਕਿਧਰ ਨੂੰ ਜੀ ਮੈਂ ਸ਼ੁਕਰ ਜਮੂ ਕਸ਼ਮੀਰ ਵਾਲਿਆਂ ਨੇ ਕੁਝ ਮੰਗਿਆ ਨਹੀਂ ਅਜੇ ਤੱਕ ਮੈਂ ਕਹਿੰਦੀ ਜੇ ਸਾਡੇ ਕੋਲੇ ਤੇਲ ਤੇ ਕੋਲਾ ਹੁੰਦਾ ਨਾ ਸਾਡੀ ਧਰਤੀ 'ਚ ਤੁਸੀਂ ਤਾਂ ਵੀ ਮੰਗਣਾ ਸੀ ਕਿ ਪੰਜਾਬ ਦਾ ਤੇਲ ਜਿਹੜਾ ਹੈ ਉਹ ਸਾਡਾ ਹਿੱਸਾ ਹੈ ਇਹ ਗੱਲਾਂ ਮੈਂ ਕੱਲ ਕਹੀਆਂ ਨੇ ਰਿਕਾਰਡ ਤੇ ਫਿਰ 60 40 ਦਾ ਅਨੁਪਾਤ ਤੁਸੀਂ ਪੂਰਾ ਨਹੀਂ ਕਰ ਰਹੇ ਚੰਡੀਗੜ੍ਹ ਦਾ ਅਫਸਰ 60% ਸਾਡੇ 40% ਹਰਿਆਣੇ ਦੇ ਚਾਹੀਦੇ ਨਾ ਉਹ ਉਹ ਨਹੀਂ ਪੂਰਾ ਕਰਨਾ ਉਹ ਤੁਸੀਂ ਆਪੇ ਲਈ ਜਾਂਦੇ ਫਿਰ ਕੋਈ ਕਹਿੰਦਾ ਇਹਨਾਂ ਚ ਇੱਕ ਇੱਕ ਸਟੇਟ ਕਹਿੰਦੀ ਆ ਪੌਂਗ ਦਾ ਜਿਹੜਾ ਡੇਂਜਰ ਲੈਵਲ ਹੈ ਵਧਾ ਦਿਓ ਤਾਂ ਕਿ ਪਾਣੀ ਵੱਧ ਘੱਟਾ ਹੋ ਸਕੇ ਰਾਜਸਥਾਨ ਨੇ ਕਹਿੰਦੇ ਹਟਾ ਦਿਓ ਸਾਡੇ ਸਾਨੂੰ ਪਾਣੀ ਆ ਸਕੇ ਮੈਂ ਕਿਹਾ ਜਿਹੜਾ ਪੌਂਗ ਡੈਮ ਨਾਲ ਡੁੱਬਦਾ ਹੈ ਉਹਦੇ ਨਾਲ ਤਾਂ ਗੱਲ ਕਰ ਲੋ ਆ ਇਧਰਲਾ ਕਹਿੰਦਾ ਵਧਾ ਦਿਓ ਇਧਰਲਾ ਕਹਿੰਦਾ ਘਟਾ ਦਿਓ ਜਿਹੜਾ ਵਿਚਾਲੇ ਉਹਨੂੰ ਪੁੱਛਦੇ ਨਹੀਂ ਮਜ਼ਾਕ ਬਣਾ ਰੱਖਿਆ ਮਤਲਬ ਪਾਣੀਆਂ ਦੀ ਵੰਡ ਦਾ ਜਦ ਸਟੇਟਾਂ ਦੇ ਹੈ ਹਰਸਾਂ ਦਾ ਮੈਂ ਗੱਲ ਕਹੀ ਮੈਂ ਕਿਹਾ ਜੀ ਇਰੀਗੇਸ਼ਨ ਸੈਕਟਰੀ ਕਾਲੇ ਮੇਰੇ ਨਾਲ ਸੀ ਪੰਜਾਬ ਦੇ ਕਿ ਜਦੋਂ ਹੜਾ ਹੈ ਤਸੀ ਹਰਿਆਣੇ ਦੀ ਤੋਂ ਰਾਜਸਥਾਨ ਤੋਂ ਉਹਨਾਂ ਨੂੰ ਪੁੱਛਿਆ ਪਾਣੀ ਚਾਹੀਦਾ ਹੁਣ ਕਹਿੰਦੇ ਨਾ ਸੰਤਨ ਨਹੀਂ ਪਾਣੀ ਚਾਹੀਦਾ ਅਸਕੇ ਲਿਖ ਕੇ ਲੈ ਉਹਨੂੰ ਦੋਨਾਂ ਦੇ ਇਰੀਗੇਸ਼ਨ ਸੈਕਟਰੀ ਤੇ ਚੀਫ ਸੈਕਟਰੀ ਨੇ ਸਾਡੇ ਕੋਲ ਚਿੱਠੀਆਂ ਨਹੀਂ ਕਿਸਾਨ ਨੂੰ ਹੁਣ ਪਾਣੀ ਨਹੀਂ ਚਾਹੀਦਾ ਮੈਂ ਕਹਿੰਦਾ ਜੀ ਅਸੀਂ ਡੁੱਬਣ ਵਾਸਤੇ ਇਰਕ ਹਾਂ ਹੁਣ 4 ਮਹੀਨੇ ਬਾਅਦ ਤੋਂ ਸਾਨੂੰ ਵੀ ਪਾਣੀ ਚਾਹੀਦਾ ਝੋਨੇ ਦੀ ਸੀਜਨ ਹੈ ਉਦੋਂ ਕਹਿੰਗੇ ਪਾਣੀ ਚਾਹੀਦਾ ਫਿਰ ਰੈਪੇਰੀਅਨ ਕਿਹੜਾ ਹੋਇਆ ਜਿਹੜਾ ਮਰਦਾ ਹੈ ਜਿਹੜਾ ਡੁੱਬਦਾ ਹੂੰ ਸਾਨੂੰ ਮੈਂਬਰ ਦੇ ਦੋ ਪੀ.ਐਮ.ਪੀ ਚ ਹੂੰ ਸਾਨੂੰ ਐਸ.ਵਾਈ.ਐਲ ਵੀ ਕੱਢ ਦੋ ਪਰ ਜਦੋਂ ਜਦੋਂ ਕੋਈ ਸੰਕਟ ਆ ਮੰਗ Haryana ਦੀ ਇਹ ਜਿਹੜੀ BML ਹੁੰਦੀ ਹੈ ਜਿਹੜੀ ਪਾਕੜਾ ਮੇਨ ਲਾਈ ਜਿਹੜੀ Haryana ਜਾਂਦੀ ਉਹ ਜਿੱਨਾ ਪੰਜਾਬ ਚ ਜਾਂਦੀ ਹੈ ਨਾ ਅਸੀਂ ਉੱਤੇ ਪਾਣੀ ਵਾਲੇ ਜਿਹੜੇ ਹਾਈਡਰੋ ਪ੍ਰੋਜੈਕਟ ਲਾਉਣਾ ਚਾਹੁੰਦੇ ਆ ਬਿਜਲੀ ਵਾਲੇ ਬਿਜਾ ਵਿੱਚ ਲਾ ਲੈਂਦੇ ਆ ਬਿਜਲੀ ਬਣ ਚੋਗੀ ਤੇ ਪਾਣੀ ਨਿਕਲ ਜਾਊਗਾ ਉਹ ਵੇਚ ਦੇ ਉਹਨਾਂ ਨੇ ਕਰਤਾ ਕਲੇਮ ਕਹਿੰਦੇ ਜੀ ਇਹ ਨਾ ਕਰ ਦਿਓ ਇਹਨਾਂ ਨੂੰ ਕਿਉਂਕਿ ਇਹਦੇ ਨਾਲ ਸਾਨੂੰ ਸਪਲਾਈ ਘਟ ਜੂ ਮੈਂ ਕਿਹਾ ਯਾਰ ਚੱਕੀਆਂ ਪਾਣੀ ਨਾਲ ਘਮ ਹੋਣ ਨਾਲ ਸਪਲਾਈ ਕਿਵੇਂ ਘਟ ਜੂ ਤੁਹਾਨੂੰ ਮਤਲਬ ਕਿਸ ਕਿਸੇ ਅਫਸਰ ਤੋਂ ਯਾਰ ਥੋੜਾ ਸਹੀ ਤਰੀਕੇ ਨਾਲ ਲਖਾਲਿਆ ਕਰੋ ਘਟਕਟ ਐਡੀ ਵੱਡੀ ਮੀਟਿੰਗ ਜਾ ਰਹੇ ਆ ਜਦ ਤੁਸੀਂ ਐਂਕੋ ਫਿਰ ਕਾਮ ਜائیں ਕੋ ਵੀ ਇਹ ਬਿਜਲੀ ਕੱਢ ਲੈਣਗੇ ਜੀ ਪਾਣੀ ਚੋਸਣ ਤਪੋਕਾ ਬਣ ਕੇ ਜਾਣਗੇ। ਜਾਈ ਕੋ ਫਿਰ। ਸੋ ਮਤਲਬ ਹਾਸੋ ਹੀਣੀਆਂ ਮੰਗਾ ਨੇ ਪਰ ਪੰਜਾਬ ਨੂੰ ਭੇਜੋ ਜਿੱਧਰਲੇ ਪਾਸੇ ਦੀ ਪੰਜਾਬ ਨੂੰ। ਮੈਂ ਕਿਹਾ ਜੀ ਅੱਜ ਫੈਸਲਾ ਕਰਿਓ ਗ੍ਰਹਿ ਮੰਤਰੀ ਸਾਹਿਬ। ਇਹ 23 ਵਿੱਚ ਵੀ ਮੀਟਿੰਗ ਹੈ, 23 ਵਿੱਚ ਵੀ ਇਹੀ ਹੋਊ। 24 ਵਿੱਚ ਵੀ ਇਹੀ ਸੱਪੇ ਹੋਣਗੇ, 35 ਵਿੱਚ ਵੀ ਇਹੀ ਹੋਣਗੇ। ਅੱਜ ਨੂੰ ਮਿਲ ਕੇ ਜਾਓ। 28 ਮੁੱਦਿਆਂ 'ਚੋਂ 8 ਮੇਰੇ ਕੋਲ ਏਜੰਡੇ ਦੇ ਪ੍ਰਸ਼ਨਾਂ ਬਰ ਕਾਰਵਾਈ ਪਈ ਹੈ। 28 'ਚੋਂ 11 ਪਾਣੀਆਂ ਨਾਲ ਸੰਬੰਧੀ 11 ਦੇ ਕਰਮ ਪੰਜਾਬ ਨਾਲ ਸੰਬੰਧੀ। ਉਹ 11 ਦੇ ਕਰਮਾਂ 'ਚ ਪੰਜਾਬ ਦੇ ਵਿਰੋਧ ਸੀ ਸਾਰੇ। ਤੇ ਸਾਰੇ ਜਿਹੜੇ ਜਮਾਤ ਤੁਹਾਨੂੰ ਦੇਖੇ ਜਾਂਦਾ ਹੈ ਜਮਾਤਾਂ ਦੇ ਪਾਣੀ ਦੀ ਵੰਡ ਹੈ ਯੂਨੀਵਰਸਿਟੀ ਸੈਨੇਟ ਦਾ ਮੁੱਦਾ ਹੈ ਦੂਜੇ ਰਾਜਾਂ ਤੋਂ ਹਿਆਰ ਆਉਂਦੇ ਨੇ ਮੱਧ ਪ੍ਰਦੇਸ਼ ਤੋਂ ਤੇ ਅਸੀਂ ਅਸੀਂ ਕਹਿੰਦੇ ਸਾਡੀ ਤਾਂ ਪੰਜਾਬ ਪੁਲਿਸ ਜਿਹੜੀ ਹੈ 40% ਪੰਜਾਬ ਪੁਲਿਸ ਤਾਂ ਬੀਐਸਐਫ ਨਾਲ ਲੱਗੀ ਰਹਿੰਦੀ ਕਿਉਂਕਿ ਸਾਡਾ ਬਾਰਡਰ ਸਟੇਟ ਹੈ ਨੈਸ਼ਨਲ ਸਿਕਿਉਰਿਟੀ ਦੇ ਮਾਮਲੇ 'ਚ ਪਹਿਲੀ ਗੋਲੀ ਖਾਣ ਨੂੰ ਵੀ ਅਸੀਂ ਆ ਤੇ ਪਹਿਲਾ ਝਟਕਾ ਖਾਣ ਨੂੰ ਵੀ ਤੇ ਤੁਹਾਡੇ ਵਾਲੇ ਪਾਸੇ ਅਸੀਂ ਕਦੇ ਕਹਿੰਦੇ ਸਾਡੀ ਝਾਕੀ ਨਹੀਂ ਹੋਣੀ ਚਾਹੀਦੀ ਥੋੜੀ ਝਾਕੀ ਪੰਜਾਬ ਦੀ ਨਹੀਂ ਪਾਉਂਦੇ ਅਸੀਂ ਇਸ ਵਾਰ 26 ਜਨਵਰੀ ਦੀ 15 ਅਗਸਤ ਦੇ ਅਜਾਬੀਆਂ ਅ ਤੈਨੂੰ ਪੰਜਾਬ ਨੂੰ ਤੁਸੀਂ ਇੰਨਾ ਨਗੋਰ ਕਰ ਰਹੇ ਹੋ ਤੁਸੀਂ ਪੰਜਾਬ ਦੇ ਸੈਂਟੀਮੈਂਟਸ ਨਾਲ ਖੇਡੋ ਨਾ ਅਸੀਂ ਤੁਹਾਨੂੰ ਸੰਕਟ ਦੇ ਬਾਵਜੂਦ ਵੀ ਦੇ ਹੀ ਜਾਂਦੇ ਹਾਂ ਬਹੁਤ ਕੁਝ ਦੇ ਹੀ ਜਾਂਦੇ ਹਾਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਉੱਠ ਜਾਗੇ ਪਰ ਇਹਦਾ ਹੱਲ ਦੱਸੋ ਕੋਈ ਤਾਂ ਫਿਰ ਉਹਨਾਂ ਨੇ ਇਹ ਕਿਹਾ ਕਿ ਜਿਹੜੇ 11 ਦੇ 11 ਪੰਜਾਬ ਨਾਲ ਸੰਤਮੂਦੇ ਨੇ ਉਹਨਾਂ ਦਾ ਸਟੇਟਸ ਕੋਈ ਦੇਰੋ ਕੋਈ ਵੀ ਵੀ ਐਮ ਵੀ ਨਹੀਂ ਛੇੜਨੀ ਕੋਈ ਉਹਦੇ ਵਿੱਚ ਮੈਂਬਰ ਨਹੀਂ ਭਦਾਉਣਾ ਭਟਾਉਣਾ ਕੋਈ ਜੁਨੀਵਰਸਿਟੀ ਦੇ ਸੈਨੇਟ ਜਾਂ ਸਿੰਡੀਕੇਟ ਨੂੰ ਕੋਈ ਉਹਦੇ ਵਿੱਚ țeਜ ਨਹੀਂ ਕਰਨੀ ਚੋਣਾ ਕਰਾ ਲੂ ਮੈਂ ਕਿ ਚੋਣਾ ਕਰਾ ਦਿਓ 99 ਮੈਂਬਰ ਉਹਦੇ ਹੁੰਦੇ ਨੇ ਚੋਣਾ ਕਰਾਓ ਸਾਡਾ ਇੰਨੀ ਲੈਗਸੀ ਇੰਨਾ ਵਿਰਸਾ ਉਹ ਕਿ ਉੱਥੇ ਕਈ ਸਟੂਡੈਂਟ ਵੱਧ ਪੈਸੇ ਦੇਣ ਨੂੰ ਤਿਆਰ ਨੇ ਉਸ ਹੋਸਟਲ ਦੇ ਕਮਰੇ ਦੇ ਕਿਉਂਕਿ ਉੱਥੇ ਉਹਨਾਂ ਦਾ ਦਾਦਾ ਪੜਦਾ ਰਿਹਾ ਜਾਂ ਉੱਥੇ ਉਹਨਾਂ ਦਾ ਪਾਪੂ ਪੜਦਾ ਰਿਹਾ ਇੰਨਾ ਜੁੜੇ ਹੋਇਆ ਸੀ ਉਸ ਯੂਨੀਵਰਸਿਟੀ ਨਾਲ ਆਪਣੇ ਆਪ ਹੀ ਨਿਕਲੇ ਨੇ ਆਪ ਹੀ ਕਹਿੰਦੇ ਹਾਂ ਸੰਨੰਦ ਵਾਲਾ ਕਦੇ ਮੱਝਾਂ ਚਿੜੀਆਂ ਕਰੇ ਜਿਵੇਂ ਚਿੜੀਆਂ ਕੁਰਸੀ ਥੱਲੇ ਲਾ ਕੇ ਕੁਰਸੀ ਉੱਪਰ ਲਾ ਕੇ ਤੇ ਤੁਸੀਂ ਆਲਾ ਭਾਈ ਉੱਪਰ ਕਰੋ ਸੋ 11 ਦੇ 11 ਜਿਹੜੇ ਮਾਮਲੇ ਸੀਗੇ ਉਹ ਡੈਫਰ ਕਰ ਦਿੱਤੇ ਕਿ ਬਿਲਕੁਲ ਇਹਨ ਪੌਂਗ ਤੇ ਹਰੀ ਦੇ ਪੱਤਨ ਦੇ ਉਹ ਜੋ ਡੀਸਿਲਟਿੰਗ ਕਰਨਾ ਲਈ ਹੈ ਗਾਰ ਕੱਢਣੀ ਪੈਣੀ ਹੈ ਕਿਉਂਕਿ ਬਹੁਤ ਜ਼ਿਆਦਾ ਜਿਹੜੀ ਗਾਰ ਆ ਗਈ ਤਾਂ ਉਹਦੀ ਜਿਹੜੀ ਕੈਪੈਸਟੀ ਘਟ ਗਈ ਹੈ। ਉਹ ਤੇ ਖਰਚਾ ਬਹੁਤ ਆਊਗਾ ਤੁਸੀਂ ਕਰੋਗੇ 40 ਟਿੱਕਾ ਕਿੰਨੇ ਕਨੇਸ ਹੌਂਦਾ ਹੈ। ਬੀਬੀਐਮਬੀਓ ਦੇਖੋ 4% ਖਰਚਾ ਬੀਬੀਐਮਬੀ ਦਾ ਪੰਜਾਬ ਦਿੰਦਾ ਹੈ। ਤੇ ਬੀਬੀਐਮਬੀ ਸਾਡੇ ਪੰਜਾਬ ਵਿਰੁੱਧ ਕੋਰਟ ਚਲੀ ਜਾਂਦੀ ਹੈ। ਜਿਹੜਾ ਵਕੀਲ ਖਰਦੇ ਨੇ ਉਹ ਤਾਂ ਵੀ 40% ਪੰਜਾਬ ਦਿੰਦਾ ਹੈ। ਮਤਲਬ ਸਾਡੇ ਵਿਰੁੱਧ ਜਿਹੜਾ ਵਕੀਲ ਹੈ ਉਹਦੇ ਪੈਸੇ ਵੀ ਅਸੀਂ ਦੇਈਏ। ਕਿਆ ਮਜਾਕ ਬਣਾਇਆ ਫਿਰ? ਇਸੇ ਵੀ ਸਟੇਟ ਦੇ ਵਿੱਚ ਪੱਕਾ ਰੱਖਿਆ ਗਿਆ ਲ ਸੀ। ਕਿਸੇ ਵੀ ਸਟੇਟ ਦੇ ਵਿੱਚ ਹੈ ਨਹੀਂ ਦੇਸ਼ ਦੇ ਵਿੱਚ ਕਿ ਜਿਹੜੇ ਡੈਮ ਕਿਸੇ ਸਟੇਟ ਦੀ ਜੂਰੀਡਿਕਸ਼ਨ ਚ ਪੈਂਦੇ ਨੇ ਤੇ ਉਹਨਾਂ ਦਾ ਕੰਟਰੋਲ ਕਿਸੇ ਹੋਰ ਸਟੇਟ ਕੋਲੇ ਜਾਂ ਬੀਬੀਐਨਬੀ ਵਰਗੀ ਕਿਸੇ ਹੋਰ ਸੰਸਥਾ ਕੋਲੇ ਹੋਵੇ। ਤੇ ਪੰਜਾਬ ਨਾਲ ਕੀ ਹੁੰਦਾ ਹੈਗਾ? ਸੋ ਜਿੰਨੇ ਏਜੰਡੇ ਜਿਹੜੇ ਡਿਸਕਸ ਕੀਤੇ ਗਏ ਉਹ ਸਾਰੇ ਜਿਹੜੇ ਨੇ ਗ੍ਰਹਿ ਮੰਤਰਾਲੇ ਵੱਲੋਂ ਡੈਫਰ ਕਰ ਦਿੱਤੇ ਗਏ। ਜੀ ਸਰ। ਡੈਫਰ ਕਿਹਾ? ਦੇਖੋ ਦੇਖੋ। ਤੇ ਮੇਰਾ ਮਤਲਬ ਇਹ ਹੈ ਕਿ ਨਹੀਂ ਛਿੜਿਆ ਜਾਊਗਾ। ਜੀ ਸਰ। ਸਟੇਟ ਇਸ ਕੋ ਇੱਥੇ ਰੱਖਿਆ ਜਾਊਗਾ। ਉਈ ਕਿਸੇ ਦਾ ਕੋਈ ਹਾਂ ਮੰਗਾ ਕਰਨ ਨੂੰ ਕਰ ਲੈਣ ਮੰਗਾ ਸਟੈਂਡਿੰਗ ਕਮੇਟੀ ਚ ਇੱਕ ਇੱਕ ਦੋ ਮਾਮਲੇ ਸਟੈਂਡਿੰਗ ਕਮੇਟੀ ਚ ਭੇਜੇ ਨੇ ਵੀ ਮੰਗਾ ਮੰਗਾ ਮੰਗ ਲਿਆ ਕੋਈ ਨਹੀਂ ਅਸੀਂ ਚਾਹਾਂਗੇ ਅਸੀਂ ਆਪਣਾ ਪੱਖ ਪੇਸ਼ ਕਰਦੇ ਨੇ ਜਦੋਂ ਹੈ ਹੀ ਨਹੀਂ ਸਾਡੇ ਕੋਲ ਕੁਝ ਜਿਹੜੀ ਅੱਛਾ ਕਹਿੰਦੇ ਨੇ ਪਾਣੀ ਕੀ ਕੋਈ ਬਾਤ ਨਹੀਂ ਨਹਿਰ ਬਣਾ ਦਿਓ ਮੈਂ ਕਹਾਂ ਜੂਸ ਛੱਡੋਗੇ ਨਹਿਰ ਕਾਦੀ ਬਾਤ ਹੀ ਬਣਾ ਜੋ ਪਾਣੀ ਹੈ ਨਹੀਂ ਦੱਸੋ ਜੀ ਤੁਸੀਂ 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 ਬੰਦੂਕ ਖਰੀਦਣੋਂ ਕਰ ਤੋ ਸਹੀ ਨਹੀਂ ਕੀ ਕਰਦੀਆਂ ਤੁਸੀਂ ਫਿਰ ਸੋ ਇਸ ਕਰਕੇ ਬਿਲਕੁਲ ਹੱਸੋ ਹੀ ਨਹੀਂਆ ਤੇ ਬੇਤੁਕੀਆਂ ਮੰਗਾ ਨੇ ਪੰਜਾਬ ਬਿਲਕੁਲ ਡਿਨਾਈ ਕਰਦਾ ਹੈ ਉਹਨਾਂ ਦਾ ਮੁਕਸੀਬਾਦਾਰ ਹੋਣ ਦੇ ਨਾਤੇ ਜਿੰਨਾ ਚਿਰ ਸਾਡੀ ਇਟਨੇ ਹੋਰ ਹੈ ਮੇਰੇ ਤੇ ਲੋਕ ਸਾਡੇ ਤੇ ਵਿਸ਼ਵਾਸ ਕਰਦੇ ਅਸੀਂ ਪੰਜਾਬ ਦਾ ਕੋਈ ਵੀ ਹੱਕ ਜਿਹੜਾ ਹੈ ਉਹ ਏਦਾਂ ਅਜਾਈ ਨਹੀਂ ਜਾਣ ਦੇਵਾਂਗੇ ਤੇ ਕੋਈ ਹੱਕ ਮਰਨ ਨਹੀਂ ਦੇਵਾਂਗੇ ਬਾਬਯੂ ਦੇਸ਼ ਦੇ ਅਸੀਂ ਮਾਨਵਤਾ ਦੇ ਆਧਾਰ ਤੇ ਰਹਿਣ ਨੂੰ ਪਾਣੀ ਦਿੱਤਾ ਹਾਲਾਂਕਿ ਉਸ ਐਗਰੀਮੈਂਟ ਦੇ ਵਿੱਚ ਮਾਨਵਤਾ ਦਾ ਆਧਾਰ ਔਨ ਹਿਊਮਨਿਟੇਰੀਅਨ ਗਰਾਉਂਡ ਕਿਤੇ ਨਹੀਂ ਲਿਖਿਆ ਹੋਇਆ ਚਲ ਕੋਈ ਨਹੀਂ ਯਾਰ ਭਾਈ ਕਿਹਨੇ ਆ ਦੇ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪਿਆ ਦੇਣਾ ਚਲ ਫੇਰ ਵੀ ਭਾਰ ਭਰਾ ਨੇ ਸੋ ਇਹ ਗੱਲ ਨਾਥਿਓਨ ਕੌਂਸਲ ਦੇ ਵਿੱਚ ਗੱਲ ਹੋਈ ਹੈ ਇਹਦੇ ਬਾਰੇ ਤੁਹਾਨੂੰ ਅਪਡੇਟ ਕਰਨਾ ਸੀ ਤੇ ਮੈਂ ਆਪਣੇ ਵੱਲੋਂ ਇਹ ਪੱਕਾ ਰੱਖਿਆ ਰਿਕਾਰਡ ਤੇ ਹੈ ਇਹ ਸਾਰਾ ਰਿਕਾਰਡ ਤੇ ਆ ਵੀ ਜਿਹੜਾ ਰਿਕਾਰਡ ਤੇ ਨਾਲ ਮੈਂ ਇਹ ਵੀ ਜਮ੍ਹਾਂ ਕਰਾ ਕੇ ਆਂ ਇਹ ਜੋ ਸਾਰਾ ਪੰਜਾਬ ਦਾ ਜਵਾਬ ਹੈ ਕਈ ਵਾਰੀ ਉੱਥੇ ਟਾਈਮ ਬੋਲਣ ਨੂੰ ਘੱਟ ਮਿਲਦਾ ਪਰ ਲਿਖ ਕੇ ਤੁਸੀਂ ਜਾਂ ਦੇ ਸਕਦੇ ਹੋ ਜੋ ਸਾਰਾ ਸਚੀਪ ਸਚੀ ਸਾਡੇ ਕਿ ਉਹ ਸਾਰਾ ਅਸੀਂ ਟੇਬਲ ਕਰਤਾ ਉੱਥੇ ਜਮ੍ਹਾਂ ਕਰਾ ਤਾ ਤੁਹਾਡਾ ਵੀ ਕੁਐਸਚਨ ਹੈ ਸਾਰਾ ਪੰਜਾਬ ਦੇ ਖਿਲਾਫ ਹੀ ਇਹ ਕਿੰਨਾ ਕਿਤਨਾ ਕੁ ਪੱਗ ਦੇ ਵਿੱਚ ਹੋਇਆ ਉਸ ਤੋਂ ਬਾਦੀਆਂ ਦੇ ਵਿੱਚ ਹਾਂਜੀ ਪੱਗ ਦੇ ਵਿੱਚ ਵੀ ਥਾ ਕੇ ਸਾਰਾ ਖਲਾਫ ਇਹ ਸਾਰੇ ਖਾਣ ਨੂੰ ਪਏ ਹੋਏ ਪੰਜਾਬ ਨੂੰ ਬਸ ਕੀ ਕਰੀਏ ਦੱਸ ਔਰ ਉੱਤੋਂ ਸਾਨੂੰ ਬਾਰਡਰ ਸਟੇਟ ਹੋਣ ਕਰਕੇ 532 ਕਿਲੋਮੀਟਰ ਸਾਡਾ ਬਾਰ ਉਧਰ ਸਾਨੂੰ ਖਿਆਲ ਰੱਖਣਾ ਪੈਂਦਾ ਐਂਟੀ ਡਰੋਨ ਅਸੀਗਾ ਵੀ ਸਾਰੇ ਸਾਰੇ ਉਹ ਤੇ ਲਾ ਦੋ ਐਂਟੀ ਡਰੋਨ ਅੱਜ ਕੱਲ ਟੈਕਨੋਲੋਜੀ ਆਈ ਐਂਡ ਡਰੋਨ ਉੱਡਦੇ ਹੀ ਨਹੀਂ ਜੀ ਤੁਸੀਂ ਹੋਰ ਨਾ ਨਹੀਂ ਕੇ ਤੁਸੀਂ ਆਪਣੇ ਖਰਚੇ ਤੇ ਲਾਓ 1600 ਕਰੋੜ ਰੁਪਇਆ ਕਹਿੰਦੇ ਟੋਕਨ ਮੰਨੀ ਸੀ ਮੈਂ ਬਹਿਤਾ ਜੇ ਹੋਰ ਵੀ ਦੇਣਨਾ 1600 ਕਰੋੜ ਦਾ ਟੋਕਨ ਮੈਂ ਕਿਹਾ ਟੋਕਨ ਹੀ ਦੇ ਦੋ ਪੰਨਾ ਬਾਅਦ ਚੁੱਕਾਂਗਾ ਗਵਰਨਰ ਸਾਹਿਬ ਇੱਥੇ ਸੀ ਮੈਂ ਕਿਹਾ ਗਵਰਨਰ ਸਾਹਿਬ ਟੋਕਨ ਮੰਨੀ ਗਿਆ ਸੀ ਸੋ ਇਹ ਤਾਂ ਮਤਲਬ ਛੋਟੇ ਛੋਟੇ ਬੱਚਾ ਵੀ ਕਿਹਦਾ ਦਾ ਜਿਹੜਾ ਤੱਕ ਹੈ ਬਰਤਾਂ ਕਾਸੀ ਨਹੀਂ ਹੋਣੀ ਜੀ ਸੋ ਅਸੀਂ ਪ੍ਰੋਪਰ ਤਰੀਕੇ ਨਾਲ ਜਵਾਗਦੇ ਰਹ ਕਿ ਜਿੰਨੇ ਉਹਨਾਂ ਨੇ ਰੈਫਰ ਦਿੱਤੇ ਉਹ ਅਕਾਲੀ ਦਲ ਤੇ ਸਤੋਂ ਕਾਂਗਰਸ ਦੀ ਗਵਰਨਮੈਂਟਾਂ ਮਿਲਦੇ ਆਉਂਦੇ ਪਿੱਛੇ ਮਿਸਨਵਾ ਕਾਂਗਰਸ ਗਵਰਨਮੈਂਟ ਨੇ ਕਹਿੰਦਾ ਸੀ ਆ ਸਾਨੂੰ ਕਾਲੀ ਗੱਲ ਬੋਲਿਆ ਗਿਆ ਸੀ ਈਵਨ ਯੂਨੀਵਰਸਿਟੀ ਦਾ ਬੰਦੇ ਨੇ ਕਿ ਇੱਕ ਵਾਰੀ ਪ੍ਰਕਾਸ਼ ਸਿੰਘ ਬਾਦਲ ਨੇ ਸਾਨੂੰ ਇਸ ਯੂਨੀਵਰਸਿਟੀ ਨੂੰ ਕੇਂਦਰੀਕਰਨ ਵਾਕਿ ਸਹਿਮਤੀ ਦਿੱਤੀ ਸੀ ਕੇਂਦਰੀਕਰਨ ਕਰਦੇ ਬਾਦ ਵਾਪਸ ਆ ਲਈ ਮੈਂ ਕਹਿੰਦਾ ਜੀ ਉਹਨਾਂ ਨੇ ਜੋ ਮਰਜ਼ੀ ਕਹਿ ਗਿਆ ਤੇ ਬਜ਼ੁਰਗ ਗਲਤੀਆਂ ਕਰਕੇ ਹੋਣਾ ਸੀ ਥੋੜੀ ਕਰਾਂਗੇ ਸਾਡੇ ਕੋਲ ਵੀ ਸੁਪਰੀਮ ਕੋਰਟ ਹੈ ਉਹੀ ਸੁਪਰੀਮ ਕੋਰਟ ਸਾਡੇ ਕੋਲ ਹੈ ਉਹੀ ਬਕਿੰਗ ਸਾਡੇ ਕੋਲ ਨੇ ਉਹ ਵੀ ਜੱਜ ਸਾਡੇ ਵੀ ਹੱਕ 'ਚ ਪ इसकी हिंदी एक खुद ही कल में कल हिंदी बोली थी सारी मैंने अच्छा मैंने ये भी कहा मैंने कहा जो इंडस्ट्रीटी रद्द किया आपने जो आपने इंडस्ट्रीटी रद्द किया है उससे क्या होगा उससे चनाब का उच्च का और कश्मीर नदी का पानी पोंग डैम और रंजी सागर डैम में आ जाएगा आगे आगे हम सबा लेंगे उस पानी को बाय पंजाब ही आएगा तो मैंने कहा जी एक मेरी हाथ जोड़ के रिक्वेस्ट है आप उसको बहाल मत कर देना कि जी वो तो उस समय ऑपरेशन से दूर खत्म हो गया साथ में ये भी चलो जी क्योंकि दो तीन बार पहले कह चुके हैं बीजेपी -बी सरकार ये कह चुकी है कि खून और पानी इकट्ठा नहीं बहेगा बाद में बहने लगता है पानी तो मैंने कहा जी ये रद्द मत करना इससे हमें फायदा होगा चौबीस एम एफ पानी आएगा जी चौबीस मिलियन एकड़ फीट पानी आएगा हमारा झगड़ा दो मिलियन एकड़ फीट का है हरियाणा के साथ जितना मर्जी पानी ले लेना अब हमारा कोटा पूरा हो गया हम हम कैसे रोकेंगे उसको अच्छा हिमाचल ने ये कहा कि जी पंजाब की जो तरक्की है ना उसमें हिमाचल का बहुत बड़ा हिस्सा है बहुत बड़ा योगदान है हमारा पानी इनको आता है मैंने कहा जी रोक लिया करो ऊपर और मैंने कहा जो पहाड़ भेजते हो जो पंजाब डुबोया है उसमें भी आपका हिस्सा ही है हिमाचल का तो जितने भी मुद्दे उठाए गए वो पंजाब से कुछ ना कुछ छीनने वाले हैं जिसका मैंने सख्त विरोध किया कोई कहता है हमें बिजली दे दो कोई कहता है हमें एस वाई एल दे दो कोई कहता है हमें डैम दे दो कोई कहता है हमें यूनिवर्सिटी दे दो कोई कहता है मतलब जब पंजाब कुछ मांगता है कहते है, नहीं आपको कुछ मिलेगा कोई हर हर एक कहता है पंजाब हमारा बड़ा भाई है पंजाब हमारा बड़ा भाई है मैंने कहा बड़े से मांगते मांगते कहीं बड़े को मत तो जाना यार कहीं छोटे भाई के घर रौन को और बड़ा भाई देखे इधर उधर के क्या हो रहा है मुद्दे मुद्दे ना ना तो पानी संबंधित बाकी बाकी का पंजाब संबंधित नहीं ਬਾਕੀ ਕੋਈ ਯਮਨਾ ਦਾ ਦਿੱਲੀ ਨਾਲ ਹੈ ਕੋਈ ਕੋਈ ਸਟੇਟਾਂ ਦੇ ਵਿੱਚ ਪਿੰਡਾਂ ਤੱਕ ਬੈਂਕਾਂ ਪਹੁੰਚਾਉਣ ਦਾ ਕੋਈ ਬੱਚਿਆਂ ਦੇ ਸਕੂਲ ਦੇ ਵਿੱਚੋਂ ਡਰਾਪ ਆਊਟ ਦਾ ਬਾਕੀ ਹੋਰ ਜਿਹੜੇ ਸਟੇਟਾਂ ਦੇ ਮੁੱਦੇ ਨੇ ਪੰਜਾਬ ਨੇ ਸਭ ਤੋਂ ਘੱਟ ਪੰਜਾਬ ਯੂਨੀਵਰਸਿਟੀ ਦੀ ਸਿੰਡੀਕੇਟ ਤੇ ਸੈਨੇਟ ਚੋਣਾਂ ਕਰਵਾਉਣ ਵਾਲੇ ਕੁਝ ਮੁੱਦੇ ਤੇ ਤਾਂ ਹੀ ਦੇਵਾਨਾ ਜੀ ਨੂੰ ਕਹੀ ਦਿੱਤਾ ਕਿ ਨਹੀਂ ਮਨ ਕੁਝ ਨਹੀਂ ਹੋਊਗਾ ਜਿਵੇਂ ਪਹਿਲਾਂ ਸੀ ਉਸ ਤਰ੍ਹਾਂ ਚੱਲੂਗਾ ਇਲੈਕਸ਼ਨ ਕਰਾਂਗੇ ਮੈਂ ਕਿਹਾ ਇਲੈਕਸ਼ਨ ਕਰਾਓ ਜੀ ਬੱਚੇ ਉੱਥੇ ਬੈਠੇ ਨੇ ਉਹਨਾਂ ਦੀ ਪੜ੍ਹਾਈ ਬਰਬਾਦ ਹੋ ਗਈ ਫਿਊਚਰ ਹੀ ਬਰਬਾਦ ਹੋ ਰਿਹਾ ਪੜ੍ਹਾਈ ਦਾ ਮਤਲਬ ਫਿਊਚਰ ਹੋ ਗਿਆ ਟਾਈਮ ਇਜ਼ ਮਨੀ ਜਿਵੇਂ ਕਹਿੰਦੇ ਦੇਖੋ ਸ਼ੁੱਕਰ ਹੈ ਗਾਇਨ ਸ਼ੁੱਕਰ ਹੈ ਜੀ ਜੰਮਾ ਦੇ ਕਿ ਸਾਹਿਬਾ ਫਤਵਾ ਦਿੱਤੇ ਬਟ ਇਹਨਾਂ ਵਿੱਚ ਪੰਜਾਬ ਦੀ ਡਿਮਾਂਡ ਵੀ ਸੀ ਜੇ ਉਹ ਵੀ ਦੱਸ ਕਰ ਦਿੱਤੀ ਹੈ ਇਹ ਡਿਮਾਂਡ ਕਿਹੜੀ ਸੀ ਤੁਹਾਨੂੰ ਇਹ ਦੱਸੋ ਨਹੀਂ ਚੰਡੀਗੜ੍ਹ ਦੇ ਉੱਤੇ ਤੁਹਾਡਾ ਰਾਈਟ ਕੁਦਰਤ ਬਾਕੀ ਦਾ ਚੰਡੀਗੜ੍ਹ ਤੇ ਹਮਾਚਲਾ ਬੜੇ ਵਿੱਚ ਉਹ ਮੈਂ ਕਿਹਾ ਚੰਡੀਗੜ੍ਹ ਦੇ ਉਹ ਸਾਨੂੰ 60 40 ਦੀਆਂ ਉਹਦੇ ਤੇ ਗੱਲ ਇਹਦੇ ਕੋਰ ਇਹ ਉਹ ਸਟੈਂਡਿੰਗ ਕਮੇਟੀ ਨੂੰ ਇਹ ਤਾਂ ਕਹਿ ਦਿੱਤੇ ਦੋਨਾਂ ਰਾਜਾਂ ਦਾ ਪੱਖ ਲੈ ਕੇ ਤੇ ਕਲੀਅਰ ਪਰ ਮੈਂ ਕਿਹਾ ਜੀ ਆ ਤਾਂ ਸਾਡੀ ਮੰਗ ਹੈ ਇਹ ਤਾਂ ਸਿੱਧਾ ਸਾਡਾ ਹੱਕ ਹੈ 60 ਚੰਡੀਗੜ੍ਹ ਨੂੰ ਦੇ ਦਿਓ ਸਾਡੇ ਅਫਸਰ ਐਫਸੀਆਈ ਦਾ ਜੀਐਮ ਹਮੇਸ਼ਾ ਪੰਜਾਬ ਤੋਂ ਰਿਹਾ ਐਸ ਵਾਰ ਉਹਨੂੰ ਪੰਜਾਬ ਦੇ ਰਾਜ ਲਈ ਵਜਾ ਸਰ ਤੁਮੇ ਕੋਈ ਨਾ ਤੁਸੀਂ ਗਲਤੀ ਕੀਤੀ ਹੈ ਨਾ ਮਨ ਲਾ ਤੁਸੀਂ ਗਲਤੀ ਕੀਤੀ ਹੈ ਕਿ ਜਿੱਤੇ ਰਾ ਕਰ ਰਹੇ ਪੰਜਾਬ ਦੇ ਨਾਲ ਉਹਨੂੰ ਕੋਈ ਅਚਰਬਤ ਦੇ ਟ੍ਰੀਟਮੈਂਟ ਦੀ ਆਫਰ ਹੈ ਤੋ ਉਹਦੇ ਬਾਰੇ ਥੋੜਾ ਨਹੀਂ ਮੈਂ ਮੈਂ ਦੱਸਿਆ ਉਹਨਾਂ ਨੂੰ ਕਿ ਇਸ ਤਰ੍ਹਾਂ ਨਾ ਕਰੋ ਅਸੀਂ ਆਲਰੇਡੀ ਤੁਹਾਡਾ ਪੇਟ ਵੀ ਪਾੜਦੇ ਹਾਂ ਪੰਦੇਸ਼ ਦਾ ਤੇ ਨਾਲ ਰਾਖੀ ਵੀ ਕਰਦੇ ਆਜ਼ਾਦੀ ਲੈ ਕੇ ਵੀ ਦਿੱਤੀ ਆਜ਼ਾਦੀ ਦੀ ਰਾਖੀ ਚ ਵੀ ਖੜੇ ਹਾਂ ਅੱਜ ਤਾਂ ਇੱਕ ਕਰੋ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ ਪੌਜੀਟਿਵ ਆਂਦੇ ਪੰਜਾਬ ਦਾ ਖੁਸ਼ੀ ਹੋਈ ਅਸੀਂ ਉਹਨੂੰ ਦਿੰਨੇ ਕੱਲ ਮੈਂ ਦੱਸਿਆ ਇਹਦੇ ਚ ਲਿਖਿਆ ਹੋਇਆ ਸਰ ਬੰਦਾ ਤੁਮੇ ਕੋਈ ਕੁਝ ਹਰਾਂ ਨਾ ਮੈਂ ਕੁਝ ਨਹੀਂ ਕੀਤੀ ਆਪ ਕਿਉਂ ਯਾਦ मैं दे जाऊंगा आपको दे जाऊंगा आपको दिल्ली के मुख्यमंत्री ने कहा था पराली मैंने कहा जब आप बड़े प्राउड से कहते हो कि डेढ़ सौ लाख मीटर टन धान पंजाब से आ रहा है उसके साथ पराली भी आती है मैंने और हमारा धुआं तो आता ही नहीं है। ये तो एन जी टी के जो जज साहब थे जब रिटायरमेंट होती है उन्होंने बोल दिया था कि पंजाब को तो बदनाम ही किया जाता है पंजाब से दिल्ली तक धुआं दस दिन में आने के लिए कम से कम नॉर्थ से साउथ कम से कम तीस किलोमीटर से ज़्यादा स्पीड से हवा चलनी चाहिए वो कभी नहीं चलती और दिल्ली धुआं आके दिल्ली में ठहर जाता है ना कर्नाटक प्लेस में रहता है आगे नहीं जाता आगरा वगैरह आ जाए तो चला जाए नहीं वो दिल्ली उसको पता ना दिल्ली पहुँच गया मेरा मेरा ठिकाना आ गया था क्या मजाक कर रहे हैं हरियाणा हमारे से आप पहले पड़ता है इधर राजस्थान है इधर यूपी है और दिल्ली का खुद का पॉल्यूषण अभी हमने तो इस बार क्योंकि बारिशों की वजह से धान लेट कटाई शुरू हुई अभी हमने तो कटाई भी शुरू नहीं की थी दिल्ली का ए, ए, एक ऊपर हो गया था वो भी गया नहीं हम दिल्ली के कहने पर केस थोड़ी करेंगे जितनी देर कोई हल नहीं देंगे ना या तो हमें किसी और फसल पर उतनी एमएसपी दे दो या कंपनसेशन उतनी दे दो आप धान न मत बीजो चावल बहुत है इनके पास तो हम धान बीज ना हम हमारी कौन सा खुराक है नाइनटी नाइन परसेंट चावल हम देश को देते हैं हमारी खुराक नहीं है पंजाबियों की चावल ठीक है ना तो लेकिन हमारा तो नीचे वाला पानी भी खत्म हो गया कल मैंने ये भी बोला है कि मैंने कहा जी आप ये बात सुन के हैरान हो जाएंगे आप लोग भी जितनी गहराई से पंजाब के लोग किसान नीचे से पानी निकालते हैं धान के समय और जितने हॉर्स पावर की मोटर से नीचे से पानी निकालते हैं धान के समय बिल्कुल उतनी गहराई और उतने हॉर्स पावर की मोटर से सऊदी अरब वाले तेल निकालते हैं उस लेवल तक चले गए हम उस लेवल तक हमारा पानी चला गया अब नीचे का पानी भी नहीं बचा ऊपर वाला आप लोग कहते हो इसको दो दो उसको दो दो वैसे खत्म हो गया हमारा तो नाम पांच आब रह गया ये कल बोलिए मैंने नाम है पांच आब पांच पानी और ज, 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 जिसके पास पानी है नहीं उस स्टेट का नाम पांच आब है मैंने कम से कम हम हमारे नाम की तो इज्जत रख लो पानी तो हमारे पास रहने दो तो ग्यारह मुद्दे पहले पानी के संबंध है ठीक है